ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਅਜਨਾਲਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਦੱਸਣ 'ਚ ਭੁਲੇਖਾ ਲੱਗ ਗਿਆ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪ੍ਰਿਤਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਸੂਈ ਆ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਵੇਖ ਗਿਆ ਸਾਥੀ ਭਾਈ, ਵੇਖ ਗਿਆ ਮਾਲ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਮ ਮੇਰਾ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲਕਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ।
ਫੋਨ ਨੰਬਰ ਸਤੱਤਰ ਦਸ ਇਕਹੱਤਰ ਚੁਰਾਨਵੇਂ ਪਝੱਤਰ ਜੀ।
ਠੀਕ ਹੈ ਜੀ।
ਇੱਕ ਸੂਈ ਹੈ ਤੇ ਇੱਕ ਗੱਭਣ ਆਪਣੇ ਕੋਲ, ਤੇ ਇੱਕ ਗਾਂ ਹੋਰ ਲਈ ਹੈ, ਤੀਜਾ ਸੂਆ ਜੀ, ਉਹ ਵੀ ਸੂਈ ਆ।
ਅੱਛਾ ਅੱਛਾ, ਬੱਚੇ ਵਾਲੀ ਆ?
ਹਾਂਜੀ, ਬੱਚਾ ਉਹਦੇ ਮਗਰ ਦਸ ਪੰਦਰਾਂ ਦਿਨਾਂ ਦਾ ਬੱਚਾ ਜੀ ਉਹਦੇ ਮਗਰ।
ਕਿੰਨਾ ਦੁੱਧ ਉਹਦੇ ਕੋਲ?
ਉਹ ਥੱਲੇ ਗਿਆਰਾਂ ਕਿਲੋ ਹਜ਼ਾਰ ਰੁਪਏ ਭਾਜੀ।
ਤੇ ਰੇਟ ਜਾਇਜ਼ ਹੀ ਆ ਉਹਦਾ ਵੀ?
ਜਾਇਜ਼ ਹੀ ਆ, ਤੀਹ ਅੰਦਰ ਵਾਲੀ ਆ ਉਹ।
ਅੱਛਾ, ਤੇ ਚਲੋ ਪਹਿਲਾਂ ਸੂਈ ਵਿਖਾ ਦਈਏ ਹਨਾ।
ਹਾਂਜੀ, ਜਾਇਜ਼। ਇਹ ਜਰਸੀ ਜੇ ਵੱਛੀ ਆ ਭਾਜੀ, ਪਰਸੋਂ ਦੀ ਸੂਈ ਜੇ।
ਥਣ ਦੇਖ ਸਕਦੇ ਤੇ ਇੱਕ ਵਾਰੀ ਲੱਗਦਾ ਕਾਫੀ ਪਿਆਰਾ ਥਣ ਹੈ ਜਿਹੜਾ, ਮਗਰ ਵੀ ਇਹਦੇ ਵੱਛੀ ਆ।
ਥਣ ਵੀ ਬੜਾ ਵਧੀਆ ਜੇ ਤੇ ਆਹ ਮਗਰ ਵੱਛੀ ਜੇ ਇਹਦੇ। ਹਾਂਜੀ, ਇਹਨੂੰ ਪਰਸੋਂ ਦੀ ਸੂਈ ਯਾਰ ਭਾਜੀ।
ਕਿੰਨਾ ਚਿਰ ਹੋਇਆ ਸੂਈ ਨੂੰ ਤੇ ਕਿੰਨਾ ਕੁ ਬੋਲਾ ਜੇ ਇਹਦੇ ਕੋਲ?
ਬੌਲਾ ਹੀ ਜਿਹਾ ਵੱਲੋਂ ਨਾੜੂ ਨਾਲ ਹੀ ਜੇ ਗਿੱਲਾ ਲਵਾ।
ਬਾਕੀ ਤਾਜ਼ਾ ਹੀ ਆ ਬੱਚਾ, ਚਲੋ ਦਿਖ ਨਹੀਂ ਪਿਆ ਵਾ।
ਆਹੋ, ਇਹਨੂੰ ਘਰ ਵੀ ਭਾਈ ਬੌਲਾ ਜਿਹਾ ਨੌ ਦਸ ਕਿਲੋ ਹੋਊਗਾ, ਇੰਨਾ ਕੀ ਆ ਜੀ ਇਹਨੂੰ।
ਅੱਛਾ, ਨੌ ਦਸ ਦੇ ਲੱਗ ਬੰਨੇ ਹੈਗਾ ਵਾ। ਕਿੰਨਾ ਕੁ ਚਵਾਈ ਜਾਊਗੀ?
ਇਹ ਆ ਵੀ ਬਾਈ ਤੇਰਾਂ ਚੌਦਾਂ ਕਿਲੋ ਚਾਹੀਏ ਨਾ ਅਰਮਾਨ ਨਾਲ ਇਹਨੇ। ਚਵਾ ਚੂ ਵੀ ਬੜਾ ਵਧੀਆ, ਥਣ ਵੇਖੋ ਕਿਦਾਂ ਦਾ ਕੱਲਾ ਕੱਲਾ ਥਣ ਲੱਗਾ।
ਠੀਕ ਹੈ ਜੀ, ਤੋਰ ਦਿਓ ਫਿਰ ਇੱਕ ਵਾਰੀ ਨੂੰ।
ਬਾਕੀ ਰਾਜੀ ਆ ਕਿ ਅੱਗੋਂ ਖੁੰਜੀ ਨਹੀਂ ਹੈਗੀ। ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ ਵੀ ਭਾਜੀ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਧੀਰੀ ਆ, ਇੱਧਰ ਮਗਰੋਂ ਵਿਖਾ ਦਿਓ।
ਬਾਕੀ ਹੈਗੀ ਜਰਸੀ ਆ, ਦੋਵੇਂ ਅੱਜ ਗਰਮੀਆਂ ਵਾਲੀਆਂ ਹੀ ਆ।
ਮੈਂ ਨਾ ਗਰਮੀਆਂ ਵਾਲੀਆਂ ਤੋਹਫੇ ਹੀ ਆ ਗਰਮੀਆਂ ਦੇ। ਇੱਧਰ ਮਗਰੋਂ ਵੀ ਮਾਰਾ ਦਿਓ ਝਾਤੀ।
ਜਰਸੀ ਆ ਜਿਹੜੀ, ਹਾਂ ਦੇਖ ਸਕਦੇ ਜੀ।
ਚਵਾਉਣ ਨੂੰ ਭਾਵੇਂ ਪੰਦਰਾਂ ਵੀ ਚਵਾ ਦੇ, ਚਲੋ ਅਸੀਂ ਜਿੰਨਾ ਕੁ ਹੈਗਾ ਵਾ ਐਵੇਂ ਗੱਲ ਬਹੁਤੀ ਬਣਾਉਣੀ ਕੀ ਆ, ਇੰਨਾ ਕੁ ਚਵਾਈ ਜਾਣਾ।
ਤੇ ਤੇ ਮੁੱਲ
ਮੁੱਲ ਇਹਦਾ ਜਾਇਜ਼ ਹਜ਼ਾਰ ਰੁਪਏ ਭਾਜੀ, ਮੁੱਲ ਇਹਦਾ ਬਤਾਲੀ ਹਜ਼ਾਰ ਕਰਦੇ ਆ।
ਕਿੰਨਾ? ਅੱਛਾ,
ਤੁਸੀਂ ਅੱਜ ਦੱਸ ਦਿਓ, ਤੁਹਾਡੇ ਦੱਸਿਆ ਦੇਣੀ ਕਿੰਨੇ ਦੀ ਦੇਣੀ?
ਚਾਲੀ ਦੀ ਦੇ ਦਈਏ ਫਿਰ,
ਉਹ ਚਾਲੀ ਤੇ ਬੜਾ ਉੱਚਾ, ਹੋਰ ਵਾਹਵਾ ਥੱਲੇ ਆਓ, ਅਠੱਤੀ ਤੋਂ ਵੀ ਥੱਲੇ ਆਓ ਜੇ, ਸੈਂਤੀ ਤੋਂ ਵੀ ਥੱਲੇ ਆਓ, ਪੈਂਤੀ ਦੀ ਪੂਰੇ ਦੇਣੀ ਆ।
ਅਠੱਤੀ ਦੀ ਦੇ ਦਈਏ, ਸੈਂਤੀ ਦੀ, ਛੱਤੀ। ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ, ਦੰਦਾ ਨਹੀਂ ਕੋਈ, ਵੇਖ ਲਓ ਵੱਛੀ ਬਿਲਕੁਲ ਤਾਜੀ ਸੂਈ ਆ। ਆਹ ਮਾਰਨ ਡਈ ਇਹਦੇ ਕੱਚਾ ਮੈਲਾ, ਵੇਖ ਲਓ ਸਾਹਮਣੇ ਤੁਹਾਡੇ ਮਾਰਨ ਡਈ।
ਠੀਕ ਆ,
ਤੇ ਬੌਲੇ ਦੇ ਯਾਰ ਯਾਰ ਭਾਜੀ, ਬੌਲਾ ਮੋਟਾ ਹੀ ਬਣਦਾ ਜੀ।
ਠੀਕ ਆ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਧੀਰੀ ਬੜੀ, ਥਣ ਵੀ ਕੱਲਾ ਕੱਲਾ ਲੱਗਾ।
ਤੇ ਠੀਕ ਹੈ। ਤੇ ਆ ਦੂ
ਆ ਵੀ ਜਰਸੀ ਯਾਰ ਵੀ ਭਾਜੀ, ਪਹਿਲਾ ਸੂਆ ਸੂੰਦੀ ਵੱਛੀ।
ਇਹਦਾ ਸੂਆ ਪਹਿਲਾਂ ਨਾ, ਠੰਡੀ ਧੀਰੀ ਪੂਰੀ ਆ ਜਿਹੜੀ ਇਹ ਵੀ।
ਠੰਡੀ ਵੇਖੋ ਕੀ ਚੀਜ਼ ਤੇ ਥਣ ਵੇਖੋ, ਜਿੱਦਾਂ ਮਰਜ਼ੀ ਠੰਡੀ ਬੜੀ। ਇਹ ਵੀ ਜਰਸੀ ਜੇ ਕਾਲੀ,
ਠੀਕ ਆ, ਤੋਰੋ ਇਹਨੂੰ ਵੀ।
ਚਾਰੂ ਬੜੀ ਇਹ ਹਰਪੀ ਭਾਜੀ, ਕਾਲੀ ਜਰਸੀ ਵੱਛੀ।
ਇਹ ਕਾਲੀ ਜਰਸੀ ਆ ਜਿਹੜੀ।
ਪਰ ਗਾਲੀ ਵਿੱਚ ਨਾ ਪਾ, ਗਾਲੀ ਕੱਢ ਯਾਰ। ਲੈ ਗਾਲੀ ਖੁੱਲੀ ਹੋਈ।
ਸਹੀ ਹੈ, ਸਹੀ ਹੈ, ਸਹੀ ਹੈ।
ਕੀ ਕਹਿੰਦੇ ਆੜਤੀਆਂ ਦੇ ਸਰਾਣੇ ਵਰਗੀ ਉਹ ਗੱਲ ਵਾ ਇਹ ਹੈਗੀ ਉਦਾਂ ਦੀ ਹਰਪੀ ਭਾਜੀ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ ਬੜੀ ਆ, ਇਦਾਂ ਭਾਵੇਂ ਥੱਲੇ ਆਹ ਵੇਖੋ, ਇਦਾਂ ਬਹਿ ਜਾਓ, ਇਹਦਾ ਪਹਿਲਣਾ ਕਈ ਹੱਥ ਨਹੀਂ ਲਾਉਣ ਦਿੰਦੀਆਂ।
ਠੀਕ ਆ।
ਤੇ ਆ ਗੁੱਲਾ ਥਾਣ ਬਣਾਉਣਾ ਹਰਪੀ ਭਾਜੀ ਪਹਿਲਣ ਨਹੀਂ।
ਚਲੋ ਲੈ ਜਾਓ ਫਿਰ।
ਹਾਂਜੀ, ਫੇਸ ਵੀ ਪਾ ਦਿਓ, ਵੇਖੋ ਠੰਡੀ ਬੜੀ।
ਬੱਲੇ ਬੰਮਾ ਦਾ ਗਾਣੇ ਹੋਰ।
ਅਜੇ ਦਿਨ ਵੱਛੀ ਨੇ ਲੈ ਜਾਂਦਾ, ਵੱਛੀ ਨੇ ਹਫਤਾ ਲੈਣਾ ਹਰਪੀ ਭਾਜੀ ਇਹਦੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਹਰਪੀ ਭਾਈ ਹੁਣ ਪਹਿਲਣ ਵਾ, ਇਹਦੀ ਕੀ ਗਰੰਟੀ ਦੇਈਏ, ਇਹ ਤੇ ਕੋਈ ਕਹਿ ਨਹੀਂ ਸਕਦੇ ਕਿੰਨਾ ਦੇਣਾ, ਅੰਦਾਜ਼ਾ ਹੀ ਯਾਰ।
ਅੱਛਾ, ਅੰਦਾਜ਼ਾ ਹੀ ਹੁੰਦਾ ਵਾ, ਚਲੋ ਹਨਾ।
ਮਾਂ ਨਾ ਮੇਰੀ ਨਿਗਾਹ 'ਚ ਤਾਂ ਬਾਰਾਂ ਕਿੱਲੋ ਇਹ ਵੀ ਚਵਾਈ ਜਾਊਗੀ, ਛੋਟੀ ਆ, ਵੱਡੀ ਨਹੀਂ ਹੈਗੀ ਇਹ।
ਠੀਕ ਆ। ਆ ਚਲੋ ਜਰਸੀਆਂ ਦੇ ਹਿਸਾਬ ਨਾਲ ਜਿਹੋ ਜਿਹੀਆਂ ਵਾ, ਬਹੁਤੀਆਂ ਉੱਚੀਆਂ ਨਹੀਂ, ਠੀਕ ਠਾਕ ਜੇ ਆ ਕਿ ਰਾਜੀ ਨਿ ਇਹ ਆ ਕਿ ਦੋਵੇਂ ਨਿੱਗਰ ਆ, ਠੀਕ ਆ ਜਿਹੜੀਆਂ।
ਹਾਂਜੀ, ਬਾਕੀ ਹੈਗੀ ਜਿੰਨੀ ਆ ਰਾਜੀ ਰੂਜੀ ਸੋਹਣੀ ਹੈਗੀ, ਸਾਫ ਆ ਜਿੰਨੀ ਹੈਗੀ। ਹਾਂਜੀ ਹਾਂਜੀ ਮੁੱਲ ਇਹਦਾ ਛੋਟਾ ਹੀ ਹਰਪੀ ਭਾਜੀ, ਮੁੱਲ ਇਹਦਾ ਅਠੱਤੀ ਹਜ਼ਾਰ ਕਰਦੇ ਆ,
ਤੇ ਮੁੱਲ ਇਹਦਾ ਕਿੰਨਾ? ਅਠੱਤੀ ਹਜ਼ਾਰ। ਇਹ ਕਿੰਨੇ ਦੀ ਦੇਣੀ ਹੈ?
ਤੁਸੀਂ ਦੱਸ ਦਿਓ ਕਿੰਨੀ ਦੇਣੀ, ਬਰਾਬਰ ਹੀ ਦੇ ਦਈਏ ਫਿਰ
ਬਰਾਬਰ ਹੀ ਕਰ ਦਈਏ। ਪੈਂਤੀ ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆ ਲੈ ਜਾਏ।
ਪੈਂਤੀ ਦੀ ਭਾਵੇਂ ਕੋਈ ਇਹ ਇੱਕ ਘੱਟ ਇੱਕ ਘੱਟ ਕਰ ਦਾਂਗੇ ਪੈਂਤੀ ਚੋਂ, ਚੌਂਤੀ ਦੀ ਦੇ ਦਾਂਗੇ ਅੱਜ, ਪੈਂਤੀ ਦੀ ਇਹ ਤੇ ਚੌਂਤੀ ਦੀ ਇਹ, ਜਿੰਨਾ ਚੋਂ ਛੋਟਾ ਹੀ ਹੋਣੀ ਆ ਯਾਰ ਵੀ ਭਾਜੀ।
ਅੱਛਾ, ਇਹਦਾ ਯਾਰ। ਅੱਛਾ, ਠੀਕ ਹੈ ਜੀ। ਤੇ ਜੋੜਾ ਕੋਈ ਲੈ ਜਾਊਗਾ ਤੇ?
ਮਾਨ ਤਾਨ ਕਰਦਾ ਕਰੋ ਜੋੜੇ ਦਾ, ਕੋਈ ਨਹੀਂ ਕਰਦਾ, ਕੋਈ ਨਹੀਂ ਮਾਨ ਤਾਨ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ, ਬਸ ਇਹੋ ਹੀ ਆ ਵੀਰ ਜੀ, ਆ ਗੱਬਣ ਆ, ਚੈੱਕ ਪਾਸ ਕਰਕੇ ਖੜੋ, ਆ ਸੂਈ ਆ, ਇਹਨੂੰ ਚੋ ਕੇ ਖੜੋ, ਆਪਣੀ ਤਸੱਲੀ ਕਰਕੇ ਖੜੋ।
ਹਾਂਜੀ, ਤਸੱਲੀ ਕਰਕੇ ਖੜੋ ਹਨਾ।
ਹਾਂਜੀ,
ਆ ਜਿਹੜੀ ਸੂਈ ਹੈ ਇਹ ਆਪਣੀ ਚਵਾਈ ਕਰਕੇ ਪਾਸ ਕਰਕੇ ਖੜੋ।
ਤੇ ਜਿਹੜੀ ਇੱਕ ਲਈ ਨਾ ਵੀ ਭਾਜੀ, ਉਹ ਵੀ ਡੱਬੀ ਆ ਤੇ ਚਿੱਟੇ ਰੰਗ 'ਚ ਆ ਥੋੜੀ ਜਿਆਦੀ, ਤੇ ਮਗਰ ਵੱਛਾ ਡੱਬਾ ਜੇ ਗਿਆਰਾਂ ਕਿਲੋ ਦੁੱਧ ਵਾ, ਤੇ ਉਹ ਵੀ ਆਪਾਂ ਨੂੰ ਸ਼ਾਮਾਂ ਨੂੰ ਆ ਹੀ ਜਾਣੀ,
ਹਾਂਜੀ, ਠੀਕ ਹੈ ਜੀ। ਠੀਕ ਹੈ, ਉਹਦੇ ਬਾਰੇ ਵੀ ਕੋਈ ਫੋਨ ਲਾ ਕੇ ਪੁੱਛ ਲਏ ਨਾ।
ਫੋਨ ਲਾ ਕੇ ਪੁੱਛ ਸਕਦਾ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ।